ਹਾਂਜੀ ਅੰਟੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ ਮੇਰਾ ਨਾਮ ਰਾਣੀ ਕੌਰ ਜੇ ਸਰ ਜੀ ਸਾਡਾ ਬੋਲ ਨਿਆ ਕੋਈ ਜੇ ਸਾਡਾ ਇਨਸਾਫ ਕਰੋ ਬਹੁਤ ਔਖਾ ਹੋਇਆ ਐਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਜੀ ਉਹ 20 ਤਰੀਕ ਵਾਲੇ ਦਿਨ ਹੋਇਆ ਜੇ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਪਤੀਜੀ ਦੀ ਅੱਛਾ ਪਹਿਲੇ ਕਿਰੀ ਹੁਣ ਤੋਂ ਵੀ ਮੇਰੀ ਪਤੀਜੀ ਦੀ ਦਾਤ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਉਮਰ ਹੈਗੀ 13 ਸਾਲ ਤੇ ਮੌਨੋ ਕਿਨੇ ਡੈਥ ਹੋਈ ਹੋਈ ਹੋਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਹਮਾਰੀ ਉਹਨਾਂ ਦੀ ਉਮਰ ਦਾ ਨਹੀਂ ਜੀ ਬੱਚੇ ਕਿੰਨੀ ਮੰਗ ਕਰਦੇ ਅਸੀਂ ਉਹ ਮੰਗ ਕਰਦੇ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦੋ ਭਾਈ ਇਹੋ ਮੰਗ ਜੇ ਸਾਡੀ ਸਾਡੀ ਹੋਰ ਕੋਈ ਮੰਗ ਨਹੀਂ ਜੇ ਬਸ ਸਾਨੂੰ ਇਨਸਾਫ ਚਾਹੀਦਾ ਜੀ ਮੇਰੀ ਗੱਲ ਸੁਣੋ ਕੋਈ ਗੱਲ ਨਹੀਂ ਕਰ ਸਕਦਾ ਗੱਲ ਨਹੀਂ ਬਾਈ ਹੋਤੀ ਮਾਤਮੀ ਰੋਂਦਾ ਮਾਤਮੀ ਰੋਂਦਾ ਇੱਕ ਜਾਨੇ ਮੇਰੀ ਪਤਨੀਆਂ ਦੋ ਪੈਣਾ ਟਰਾਲੀ ਟਰੈਕਟਰ ਵਾਲਿਆਂ ਨੇ ਜਿਹਨਾਂ ਦਾ ਡਾੜ ਤੇ ਕੀ ਗੱਲ ਹੋਈ ਹੈ ਸੋਤਾ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਜਦ ਮੈਂ ਸਗਨ ਤੇ ਨਾਲ ਜਾਣ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕੀ ਉਹਨਾਂ ਨੇ ਹਾਰਨ ਮਾਰਿਆ ਤੇ ਸੀ ਸਾਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਘੱਟਾ ਅਸੀਂ ਤਿੰਨ ਜਾਣੇ ਚਾਹ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ ਹੂੰ ਪੁੱਛ ਰਿਹਾ ਕੀ ਕਹਿ ਰਿਹਾ ਕਿ ਨਾ ਹਮ ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਕੋਈ ਦੱਸਿਆ ਨਾ ਸਾਨੂੰ ਕੀ ਉਹ ਦੱਸਿਆ ਆਪਾਂ ਟਰਾਲੀ ਆ ਰਹੀ ਸੋਨ ਦੇਖ ਗਿਆ ਹਾਂਜੀ ਹਾਂਜੀ ਖੁੱਲ ਕੇ ਦੱਸੋ ਵੀ ਹਾਂਜੀ ਹਾਂਜੀ ਖੁੱਲ ਕੇ ਦੱਸਣ ਦੇ ਜੀ ਸਰ ਇਹਹੀ ਬਾਤ ਹੈ ਕਿ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ ਤੇ ਉਨੇ ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਿਆ ਹੈ ਕਿ ਇੱਥੇ ਜੋ ਵੀ ਕਰਨਾ ਰਾਜਨਾਮਾ ਕਰ ਸਕਦਾ ਆ ਇੱਥੇ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਕਿਹਨਾਂ ਲੋਕ ਕਹਿੰਦਾ ਕੋਣ ਕਹਿੰਦਾ ਸੀਗਾ ਤੁਹਾਨੂੰ ਰਾਜਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂਜੀ ਹਾਂਜੀ ਫਿਰ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਆਹੀਂ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਨਗੇ ਬੱਚੇ ਕਿਤਰਾ ਦਾ ਭਵਿੱਖ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਤਰਾ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਜੀ ਹਾਂਜੀ ਭਾਜੀ ਕੀ ਨਾਮ ਦਾ ਭਾਜੀ ਮੇਰਾ ਨਾਮ ਗੁਰਜੀਤ ਆ ਹਾਂਜੀ ਕੀ ਗੱਲ ਹੋਈ ਐ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀਗੇ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋ ਕਿ ਉਹਨਾਂ ਦਾ ਵਿੱਚ ਵੱਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦਾ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋਗੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਆ ਉਹ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨੋਂ ਗਿਆ ਜੋ ਵੀ ਬਣਦਿਆ ਮੈਂ ਆਪਣੇ ਕੋਲੋਂ ਲਾਉਂਦਿਆ ਠੀਕ ਆ ਭਾਜੀ ਮੇਰੇ ਲੋਗ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਆ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜਾ ਕਰ ਲਓ ਜੋ ਕਰਨਾ ਹੋ ਕੋਣ ਟਰਾਲੀ ਡਾਕਟਰ ਵਾਲੇ ਕੋਣ ਉਹ ਕੌਣ ਹੈ ਵਿਅਕਤੀ ਕੋਈ ਐਮ.ਐਲ.ਏ ਹੈ ਜਾਂ ਕੋਈ ਸਰਪੰਚਵਾ ਕੋਣ ਹੈ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਂਦੇ ਕਾਲੀਆਂ ਨਾਲ ਅੱਛਾ ਹਾਂਜੀ ਉਹ ਧਮਕੀਆਂ ਲਾਉਂਦੇ ਨੇ ਹਾਂਜੀ ਧਮਕੀਆਂ ਲਾਉਂਦੇ ਨੇ ਉਹ ਮੇਰੇ ਪਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਣ ਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ ਅੱਛਾ ਤੇ ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 ਤੇਰਾ ਦੋ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਤੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਨਸਾਫ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਸੀ ਆਪਣਾ ਥੋੜੇ ਦਿਨ ਪਹਿਲੇ ਮੈਂ ਨਹੀਂ ਜੀ ਮੇਰੇ ਫਨੀਰ ਅਫਸਰ ਬਾਈਟ ਦੇਵਗੇ ਮੈਂ ਕਾਦੀ ਬਾਈਟ ਦੇਣੀ ਹੈ ਨਹੀਂ ਐਕਸੀਡੈਂਟ ਹੋਇਆ ਤੁਸੀਂ ਪਰਚਾ ਦਰਜ ਕਰ ਰਹੇ ਹੋ ਆਈਓ ਕੀ ਗੱਲ ਹੋਈ ਹੈ ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰ ਰਹੇ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ ਬਾਰੀ ਦੇ ਨੇ ਹੋਏ ਕੰਮ ਕਾਰਵਾਈ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋਈ ਹੈ ਹੁਣ ਤਾਂ ਜੀ ਜਿਹੜੀ ਲੜਕੀ ਮਰੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਤਾਂ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹ ਦਿਨ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਉਹਦਾ ਚਾਂਗ ਸਤਲਤ ਵਿਗੰਦਾ ਕਰਕੇ ਜਦੋਂ ਸੁਤੰਤ ਵਿਗੜ ਗਿਆ ਅਹੀਂ 70 ਸੜੀ ਧੜਕੀ ਦੀ ਛੱਟ ਲੱਗ ਗਈ ਜੀ ਅੱਛਾ ਹਾਂ ਜੋ ਇਹਨਾ ਮੈਨੂੰ ਲਿਖਾਇਆ ਮੈਂ ਕਰ ਰਹੀ ਕਰ ਦਿੱਤੀ ਅੱਛਾ ਤੇ ਉਹ کہہ ਰਹੇ ਕਿ ਨਾ ਬੋਲ ਸਕੋ ਕਿ ਨਾਮ ਰਾਇਰਾਮ ਕਰਾ ਰਹੀ ਹੈ ਮੈਨੂੰ ਮੈਨੂੰ ਕੀ ਲੋੜ ਹੈ ਜੀ ਮੈਂ ਕੋ ਰਾਜੀ ਨਵਾ ਕਰਾਉ ਮੈਨੂੰ ਕੋਈ ਜਰੂਰਤ ਨਹੀਂ ਮੈਂ ਤੁਸੀਂ ਕੋਈ ਰਜਿਨਾਵਾ ਨਹੀਂ ਕਰਾਉਂਗਾ ਨਾ ਬਿਲਕੁਲ ਨਹੀਂ ਮੈਂ ਕੋਈ ਰਜਿਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀ ਉਹ ਗੈਰ ਹੈ ਜਿਹੜੇ ਮੈਂ ਉਹਦੀ ਉਹ ਮੈਂ ਕਰਦਾ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦੇ ਮੈਂ ਕਰਾਉਂ ਦੇਲ ਬਿਆਨ ਦੇਲ ਮੈਂ ਉਹ ਨਹੀਂ ਮੈਂ ਪਰਚਾ ਦਰਜ ਕਰਾਉਂਗਾ ਜੀ ਦੋ ਮੌਕਾ ਦੇ ਕਾਫੀ ਮੌਕਾ ਹੋਗਾ ਜੀ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣੇ ਬਿਆਨ ਲਿਖੋ ਕਾਰਵਾਈ ਕਰਾਉਣਗੇ ਮੈਂ ਅਸੀ ਕਾਰਵਾਈ ਕਰ ਦੂੰਗਾ ਐਕਸੀਡੈਂਟ ਕਿੱਥੇ ਹੋਇਆ ਸੀ ਕਿਹ ਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐ ਕੁੜੀ ਜਿਹothe ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਤੇ ਮਦਦ ਦੀ ਮਦਦ ਦੀ ਅੱਜ ਹੀ ਆ 12:00 ਲੈ ਕੇ 5 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸਿੰਘ ਕਿੱਥੋਂ ਦਾ ਮਾਮਲਾ ਹੈ ਇਹ ਸਾਰਾ ਇਹ ਮਰਾਦਪੁਰੇ ਦਾ ਮਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਰਹੇ ਸੀ ਠੀਕ